ਰਹੇ। ਆਹ ਸ਼ੂਦਰ ਕੇ ਲਿਏ ਹਿੰਦੁਸਤਾਨ ਗਮਖਾਨਾ ਹੈ, ਦਰਦ ਇਨਸਾਨੀ ਸੇ ਇਸ ਬਸਤੀ ਕਾ ਦਿਲ ਬੇਗਾਨਾ ਹੈ। ਇਹ ਜਿਹੜਾ ਹਿੰਦੁਸਤਾਨ ਹੈ, ਭਾਰਤ ਹੈ, ਇਸ ਦੇ ਵਿੱਚ ਸ਼ੂਦਰਾਂ ਦੇ ਲਈ, ਇਹ ਸ਼ੂਦਰ ਕਿਹਨਾਂ ਨੂੰ ਆਖਿਆ? ਆਪਾਂ ਲੋਕਾਂ ਨੂੰ। ਸ਼ੂਦਰਾਂ ਲਈ ਇੱਥੇ ਕੋਈ ਦਿਲ ਦੇ ਵਿੱਚ ਜਗ੍ਹਾ ਨਹੀਂ। ਸ਼ੂਦਰਾਂ ਨੂੰ ਦੁਰਕਾਰਿਆ ਜਾਂਦਾ, ਤਿਰਸਕਾਰਿਆ ਜਾਂਦਾ, ਕੁੱਟਿਆ ਜਾਂਦਾ, ਮਾਰਿਆ ਜਾਂਦਾ, ਕੋਈ ਵੀ ਬਾਂਹ ਫੜਨ ਵਾਲਾ ਨਹੀਂ। ਤੇ ਗੁਰੂ ਪਿਆਰਿਓ, ਸ਼ੂਦਰ ਲੋਕ ਆਪਾਂ, ਇਹ ਭਾਰਤ ਦੇ ਪਚਾਸੀ ਪਰਸੈਂਟ ਲੋਕ ਨੇ ਜਿਹੜੇ ਸ਼ੂਦਰ ਨੇ। ਤੇ ਜੇ ਇਹਨਾਂ ਦੀ ਬਾਂਹ ਫੜੀ ਹੈ ਤਾਂ ਮੇਰੇ ਕਲਗੀਧਰ ਦਸ਼ਮੇਸ਼ ਪਿਤਾ Guru Gobind Singh ਮਹਾਰਾਜ ਨੇ ਫੜੀ ਹੈ। ਆਖੋ ਸਤਨਾਮ। Guru Gobind Singh ਮਹਾਰਾਜ ਨੇ ਆਖਿਆ, ਇਹ ਸ਼ੂਦਰ ਨਹੀਂ ਰਹੇ, ਇਹ ਦਲਿਤ ਨਹੀਂ ਰਹੇ, ਇਹ ਮੇਰਾ ਰੂਪ ਬਣ ਗਏ ਨੇ। ਗੁਰੂ ਪਿਆਰਿਓ, ਸਾਨੂੰ ਸ਼ੂਦਰ, ਦਲਿਤ, ਪਤਾ ਨਹੀਂ ਕੀ ਕੁਝ ਆਖਿਆ ਜਾਂਦਾ ਸੀ। ਮਹਾਰਾਜ ਕਹਿੰਦੇ ਨਹੀਂ, ਇਹਨਾਂ ਨੂੰ ਮੈਂ ਅੰਮ੍ਰਿਤ ਛਕਾ ਦਿੱਤਾ, ਖੰਡੇ ਦੀ ਪਹੁਲ ਪ- ਪਿਲਾ ਦਿੱਤੀ ਹੈ ਇਹਨਾਂ ਨੂੰ ਮੈਂ, ਇਹਨਾਂ ਦੇ ਨਾਮ ਨਾਲ ਮੈਂ ਸਿੰਘ ਤੇ ਕੌਰ ਲਗਾ ਦਿੱਤਾ ਹੈ। ਇਹ ਹੁਣ ਖਾਲਸੇ ਬਣ ਗਏ ਨੇ। ਇਹ ਜਿਹੜੇ ਪਹਿਲਾਂ ਮਿੱਟੀ ਦੇ ਬਰਤਨਾਂ ਵਿੱਚ ਭੋਜਨ ਖਾਣਾ ਖਾਂਦੇ ਸੀ, ਹੁਣ ਲੋਹੇ ਦੇ ਬਰਤਨਾਂ ਵਿੱਚ ਖਾਣਾ ਖਾਇਆ ਕਰਨਗੇ, ਸਰਬਲੋਹ ਦੇ ਭਾਂਡਿਆਂ ਵਿੱਚ। ਤੁਸੀਂ ਕਹਿੰਦੇ ਸੀ ਇਹਨਾਂ ਨੂੰ ਹਾਥੀਆਂ ਤੇ ਘੋੜਿਆਂ ਤੇ ਚੜ੍ਹਨ ਨਹੀਂ ਦੇਣਾ, ਤੇ ਮੈਂ ਇਹਨਾਂ ਨੂੰ ਹਾਥੀ ਘੋੜਿਆਂ ਦੀ ਸਵਾਰੀ ਕਰਵਾ ਦਿੱਤੀ ਹੈ। ਹੁਣ ਇਹ ਸ਼ੂਦਰ ਨਹੀਂ ਰਹੇ, ਇਹ ਮੇਰੇ ਨਾਲ ਜੁੜੇ ਨੇ, ਮੈਂ ਅਕਾਲ ਪੁਰਖ ਨਾਲ ਜੁੜਿਆ ਹੋਇਆ, ਤੇ ਇਹ ਹੁਣ ਬਿਲਕੁਲ ਸ਼ੁੱਧ ਹੋ ਗਏ ਨੇ, ਇਹ ਖਾਲਸਾ ਬਣ ਗਏ ਨੇ। ਧੰਨ Guru Gobind Singh ਮਹਾਰਾਜ ਕਹਿੰਦੇ ਹੁਣ ਇਹਨਾਂ ਨੂੰ ਸ਼ੂਦਰ ਨਹੀਂ, ਇਹਨਾਂ ਨੂੰ ਆਖੋ ਖਾਲਸਾ ਮੇਰੋ ਰੂਪ ਹੈ ਖਾਸ, ਇਹ ਮੇਰਾ ਖਾਸ ਰੂਪ ਬਣ ਗਏ। ਇਹ Guru Gobind Singh ਮਹਾਰਾਜ ਨੇ ਜਿਹੜੇ ਸ਼ਬਦ ਆਖੇ ਸੀ, ਸਾਡੇ ਵੱਲ ਹੱਥ ਕਰਕੇ ਆਖੇ ਸੀ, ਜਿਨ੍ਹਾਂ ਨੂੰ ਸਦੀਆਂ ਤੋਂ ਇਸ ਭਾਰਤ ਦੇਸ਼ ਦੇ ਲੋਕ ਸ਼ੂਦਰ ਕਿਹਾ ਕਰਦੇ ਸੀ। ਆਖੋ ਸਤਨਾਮ। ਜਿਨ ਜਿਨ੍ਹਾਂ ਨੂੰ ਦਲਿਤ ਆਖਿਆ ਗਿਆ, ਜਿਨ੍ਹਾਂ ਨੂੰ ਸ਼ੂਦਰ ਆਖਿਆ ਗਿਆ, ਜਿਨ੍ਹਾਂ ਨੂੰ ਨੀਚ ਆਖਿਆ ਗਿਆ, ਜਿਨ੍ਹਾਂ ਨੂੰ ਚੰਡਾਲ ਆਖਿਆ ਗਿਆ, ਜਿਨ੍ਹਾਂ ਨੂੰ ਆਖਿਆ ਗਿਆ ਇਹ ਤਾਂ ਗੰਦਗੀ ਦਾ ਢੇਰ ਨੇ, ਪਤਾ ਨਹੀਂ ਕੀ ਕੀ ਨਾਮ ਸਾਨੂੰ ਦਿੱਤੇ ਗਏ। ਤੇ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕੋ ਹੀ ਗੱਲ ਆਖੀ, ਕਹਿੰਦੇ ਨਹੀਂ ਭਾਈ, ਇਹ ਹੁਣ ਸ਼ੂਦਰ ਨਹੀਂ ਰਹੇ, ਹੁਣ ਦਲਿਤ ਨਹੀਂ ਰਹੇ, ਇਹ ਹੁਣ ਮੇਰਾ ਰੂਪ ਬਣ ਚੁੱਕੇ ਨੇ। ਤੇ ਧੰਨ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਵੱਲ ਹੱਥ ਕਰਕੇ ਆਖਿਆ ਸੀ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਮੈਂ ਹੁਣ ਇਹ ਖਾਲਸੇ ਵਿੱਚ ਨਿਵਾਸ ਕਰਦਾ ਹਾਂ। ਤੇ ਧੰਨ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਸ਼ੂਦਰ ਸ਼ਬਦ ਹੀ ਧਰਤੀ ਤੋਂ ਖਤਮ ਕਰ ਦਿੱਤਾ ਸੀ। ਪਰ ਸਿੱਖ ਫਿਰ ਵੀ ਆਪਣੇ ਆਪ ਨੂੰ ਸ਼ੂਦਰ ਅਖਵਾਈ ਜਾਂਦੇ ਨੇ। ਆਖੋ ਸਤਨਾਮ। ਸਿੱਖਾਂ 'ਚ ਤਾਂ ਸ਼ੂਦਰ ਹੈ ਹੀ ਨਹੀਂ, ਦਲਿਤ ਹੈ ਹੀ ਨਹੀਂ। ਸਿੱਖਾਂ ਦੇ ਵਿੱਚ ਤਾਂ ਇੱਕੋ ਇੱਕ ਹੈ, ਉਹ ਹੈ ਖਾਲਸਾ। ਤੇ ਖਾਲਸੇ ਦੇ ਵਿੱਚ ਕੌਣ ਨਿਵਾਸ ਕਰਦਾ? ਧੰਨ Guru Gobind Singh ਮਹਾਰਾਜ ਸੱਚੇ ਪਾਤਸ਼ਾਹ। ਤੇ ਗੁਰੂ ਪਿਆਰਿਓ, ਡਾਕਟਰ ਮੁਹੰਮਦ ਇਕਬਾਲ ਲਿਖਦਾ, ਇਹ ਜਿਹੜੇ ਸ਼ੂਦਰ ਸੀ ਭਾਰਤ ਦੇ, ਹਿੰਦੁਸਤਾਨ ਦੇ ਜਿਹੜੇ ਲੋਕ ਸੀ, ਇਹ ਸ਼ੂਦਰਾਂ ਦੇ ਲਈ ਇਹਨਾਂ ਦੇ ਦਿਲ ਵਿੱਚ ਜਗ੍ਹਾ ਨਹੀਂ ਸੀ। ਇਹਨਾਂ ਸ਼ੂਦਰਾਂ ਨੂੰ ਕਿਸੇ ਨੇ ਦਿਲ ਵਿੱਚ ਜਗ੍ਹਾ ਨਹੀਂ ਸੀ ਦਿੱਤੀ। Guru Gobind Singh ਮਹਾਰਾਜ ਧੰਨ ਹੈ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਵੀ ਜਗ੍ਹਾ ਦਿੱਤੀ, ਇਹਨਾਂ ਸ਼ੂਦਰਾਂ ਨੂੰ ਦਿਲ ਦੇ ਵਿੱਚ ਵੀ ਜਗ੍ਹਾ ਦਿੱਤੀ। ਤੇ ਗੁਰੂ ਪਿਆਰਿਓ, ਬਾਬਾ ਜੀਵਨ ਸਿੰਘ ਵਰਗੇ, ਬਾਬਾ ਸੰਗਤ ਸਿੰਘ ਵਰਗੇ, ਬਾਬਾ ਮਹਾ ਸਿੰਘ ਵਰਗੇ, ਬਾਬਾ ਦੀਪ ਸਿੰਘ ਵਰਗੇ, ਭਾਈ ਮਨੀ ਸਿੰਘ ਵਰਗੇ Guru Gobind Singh ਮਹਾਰਾਜ ਨੇ ਛਾਤੀ ਨਾਲ ਲਾ ਕੇ ਰੱਖੇ ਨੇ। ਕਦੇ ਵਿਤਕਰਾ ਨਹੀਂ ਕੀਤਾ, ਕਦੇ ਫਰਕ ਨਹੀਂ ਕੀਤਾ। ਪੰਜ ਪਿਆਰੇ ਸਾਹਿਬਾਨ ਭਾਈ ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ ਵਰਗੇ ਸਤਿਗੁਰਾਂ ਨੇ ਆਪਣਾ ਰੂਪ ਹੀ ਬਣਾ ਛੱਡੇ। ਤੇ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕਿਵੇਂ ਗਲ ਨਾਲ ਲਾਉਂਦੇ ਨੇ, ਅਸੀਂ ਭੁੱਲ ਗਏ ਹਾਂ। ਇਹ ਜਿਹੜੇ ਸ਼ੂਦਰਾਂ ਨੂੰ ਕੋਈ ਗਲ ਨਹੀਂ ਸੀ ਲਾਉਂਦਾ, ਕੋਈ ਪੁੱਛਦਾ ਨਹੀਂ ਸੀ, Guru Gobind Singh ਮਹਾਰਾਜ ਨੇ ਸਿਰ ਤੇ ਕਲਗੀਆਂ ਸਜਾ ਦਿੱਤੀਆਂ, ਚਿੱਟੇ ਨੀਲੇ ਰੇਸ਼ਮੀ ਬਾਣੇ ਪਹਿਨਾ ਦਿੱਤੇ। ਇਹ ਭਾਰਤ ਦੇਸ਼ ਦੇ ਲੋਕਾਂ ਨੂੰ, ਖਾਸ ਕਰਕੇ ਸ਼ੂਦਰਾਂ ਨੂੰ, ਉੱਚ ਜਾਤੀਆਂ ਨੇ ਹੁਕਮ ਕੀਤਾ ਹੋਇਆ ਸੀ ਕਿ ਇਹ ਮੁਰਦਿਆਂ ਦੇ ਕੱਫਣ ਪਾਉਣਗੇ, ਇਹ ਨਵੇਂ ਕੱਪੜੇ ਸਵਾ ਕੇ ਨਹੀਂ ਪਾ ਸਕਦੇ। ਓਏ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸ਼ੂਦਰਾਂ ਦੀ ਬਾਂਹ ਫੜੀ ਤੇ ਮਹਾਰਾਜ ਨੇ ਆਖਿਆ, ਨਹੀਂ ਭਾਈ, ਇਹ ਮੁਰਦਿਆਂ ਦੇ ਕੱਫਣ ਨਹੀਂ ਪਾਉਣਗੇ। ਮੁਰਦਿਆਂ ਦਾ ਕੱਫਣ ਤਾਂ ਆਪਾਂ ਜਾਣਦੇ ਹਾਂ, ਜਦੋਂ ਬੰਦਾ ਮਰ ਜਾਂਦਾ ਉਹਦੇ ਉੱਤੇ ਕੱਫਣ ਦਿੱਤੇ ਜਾਂਦੇ ਨੇ, ਸ਼ਮਸ਼ਾਨ ਘਾਟ ਵਿੱਚ ਸਾਈਡ 'ਤੇ ਰੱਖ ਦਿੰਦੇ ਨੇ। ਤੇ ਸਾਡੇ ਜਿਹੜੇ ਸ਼ੂਦਰ ਲੋਕ ਸੀ, ਗਰੀਬ ਲੋਕ ਸੀ, ਉਹ ਕੱਪੜਾ ਪਾਇਆ ਕਰਦੇ ਸੀ, ਉਹ ਉਹ ਮੁਰਦਿਆਂ ਦੇ ਕੱਫਣ ਪਾਇਆ ਕਰਦੇ ਸੀ। Guru Gobind Singh ਮਹਾਰਾਜ ਕਹਿੰਦੇ, ਗੱਲ ਸੁਣੋ, ਤੁਸੀਂ ਹੁਣ ਖਾਲਸੇ ਬਣ ਗਏ ਹੋ, ਤੁਸੀਂ ਸ਼ੂਦਰ ਨਹੀਂ ਰਹੇ, ਤੁਸੀਂ ਮੁਰਦਿਆਂ ਦੇ ਕੱਫਣ ਨਹੀਂ, ਮੇਰੇ ਵਾਂਗ ਨੀਲੇ ਤੇ ਰੇਸ਼ਮੀ ਬਾਣੇ ਪਾਉਣੇ ਨੇ। ਆਖੋ ਸਤਨਾਮ। ਇਹ Guru Gobind Singh ਮਹਾਰਾਜ ਦੀ ਕੁਰਬਾਨੀ ਹੈ। ਉਹ ਗੱਲ ਵੱਖਰੀ ਹੈ ਕਿ ਅਸੀਂ Guru Gobind Singh ਮਹਾਰਾਜ ਦਾ ਦਰ ਛੱਡ ਗਏ, ਘਰ ਛੱਡ ਗਏ। ਸਾਨੂੰ ਮਾਣ ਰਹੂਗਾ ਸਾਡੇ ਬਜ਼ੁਰਗਾਂ ਤੇ, ਸਾਡੇ ਪੁਰਖਿਆਂ ਤੇ। ਬਾਬਾ ਜੀਵਨ ਸਿੰਘ ਵਰਗੇ ਆਪਣਾ ਸਾਰਾ ਪਰਿਵਾਰ ਵਾਰ ਗਏ, ਭਾਈ ਮਨੀ ਸਿੰਘ ਵਰਗੇ ਆਪਣੀ ਕੁਰਬਾਨੀ ਦੇ ਗਏ, ਬਾਬਾ ਦੀਪ ਸਿੰਘ ਵਰਗੇ ਯੋਧੇ ਸਿਰ ਤਲੀ ਤੇ ਰੱਖ ਕੇ ਸਤਿਗੁਰਾਂ ਨੂੰ ਭੇਟ ਕਰਕੇ ਚਲੇ ਗਏ। ਉਹਨਾਂ ਨੇ Guru Gobind Singh ਮਹਾਰਾਜ ਦਾ ਦਰ ਨਹੀਂ ਛੱਡਿਆ। ਪਰ ਅਸੀਂ ਬਾਬਾ ਦੀਪ ਸਿੰਘ ਜੀ ਦੀਆਂ ਔਲਾਦਾਂ ਕਹਾਉਣ ਵਾਲੇ, ਅਸੀਂ ਬਾਬਾ ਜੀਵਨ ਸਿੰਘ ਦੇ ਬੱਚੇ ਕਹਾਉਣ ਵਾਲੇ, ਅਸੀਂ ਬਾਬਾ ਸੰਗਤ ਸਿੰਘ ਦੇ ਵਾਰਸ ਕਹਾਉਣ ਵਾਲੇ, ਅਸੀਂ ਕਹਿੰਦੇ ਹਾਂ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੱਖਾਂ ਦੇ ਅੱਗੇ ਔਲਾਦਾਂ ਜਾਂ ਪੁੱਤਰ ਕਹਾਉਣ ਵਾਲੇ, ਪਰ ਅੱਜ ਅਸੀਂ Guru Gobind Singh ਮਹਾਰਾਜ ਦਾ ਸਾਥ ਛੱਡ ਕੇ ਚਲੇ ਗਏ। ਲੱਖਾਂ ਦੀ ਫੌਜ ਨੇ ਘੇਰਾ ਪਾਇਆ ਸੀ ਚਮਕੌਰ ਦੀ ਗੜ੍ਹੀ ਨੂੰ, ਲੱਖਾਂ ਦੀ ਫੌਜ ਨੇ। ਬਾਬਾ ਸੰਗਤ ਸਿੰਘ ਨੇ ਇੱਕੋ ਹੀ ਗੱਲ ਆਖੀ ਸੀ, ਦਸ਼ਮੇਸ਼ ਪਿਤਾ ਕਲਗੀਧਰ ਸ਼ਹਿਨਸ਼ਾਹ, ਭਾਵੇਂ ਸਾਡੀਆਂ ਗਰਦਨਾਂ ਕਿਉਂ ਨਾ ਵੱਢੀਆਂ ਜਾਣ, ਟੋਟੇ ਟੋਟੇ ਕਿਉਂ ਨਾ ਹੋ ਜਾਣ, ਅਸੀਂ ਤੈਨੂੰ ਛੱਡ ਕੇ ਨਹੀਂ ਜਾਵਾਂਗੇ। ਤੇ ਛੱਡ ਕੇ ਵੀ ਨਹੀਂ ਗਏ। ਤੇ ਗੁਰੂ ਪਿਆਰਿਓ, ਸਾਡੇ ਪੁਰਖੇ ਸਾਡੇ ਗੁਰਸਿੱਖ, ਸਾਡੇ ਵੱਡੇ ਵਡੇਰੇ ਧੰਨ Guru Gobind Singh ਮਹਾਰਾਜ ਨੂੰ ਛੱਡ ਕੇ ਨਹੀਂ ਗਏ। ਔਖੇ ਸਮੇਂ ਤਲਵਾਰਾਂ ਚੱਲਦੀਆਂ ਸੀ, ਬੰਦੂਕਾਂ ਚੱਲਦੀਆਂ ਸੀ, ਦੁਸ਼ਮਣਾਂ ਦਾ ਟਿੱਡੀ ਦਲ ਵਾਂਗੂ ਘੇਰਾ ਪਾਇਆ ਹੋਇਆ ਸੀ, ਸਾਡੇ ਪੁਰਖੇ ਉਦੋਂ ਨਹੀਂ ਛੱਡ ਕੇ ਗਏ। ਅੱਜ ਅਸੀਂ ਆਰਾਮ ਨਾਲ ਸੁੱਖਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਸੋਹਣੇ ਸੋਹਣੇ ਗਦੇਲਿਆਂ 'ਤੇ ਸੌਂਦੇ ਹਾਂ, ਆਰਾਮ ਕਰਦੇ ਹਾਂ, ਵਧੀਆ ਖਾਂਦੇ ਹਾਂ, ਪੀਂਦੇ ਹਾਂ, ਗੱਡੀਆਂ ਵਿੱਚ ਰਹਿੰਦੇ ਹਾਂ, ਫੇਰ ਕਿਉਂ Guru Gobind Singh ਮਹਾਰਾਜ ਦਾ ਸਾਥ ਛੱਡ ਗਏ ਹਾਂ? ਇਹ ਸੋਚਣਾ ਪਏਗਾ ਸਾਨੂੰ। ਜਦੋਂ ਸਾਨੂੰ ਸ਼ੂਦਰ ਆਖਿਆ ਜਾਂਦਾ ਸੀ, ਛੱਤਰ ਦੀ ਨੋਕ 'ਤੇ ਸਾਨੂੰ ਅਗਲੇ ਰੋਟੀ ਖਵਾਉਂਦੇ ਸਨ, ਜੂਠ ਗੰਦ ਖਵਾਉਂਦੇ ਸਨ, ਉਦੋਂ ਸਾਨੂੰ ਮਨਜ਼ੂਰ ਸੀ। ਉਦੋਂ ਕਹਿੰਦੇ ਸੀ ਸਾਡੀ ਕੋਈ ਰੱਖਿਆ ਕਰੇ। ਜੇ ਸਾਡੀ ਰੱਖਿਆ ਕੀਤੀ ਕਿਸੇ ਨੇ ਆ ਕੇ ਆਪਣਾ ਸਭ ਕੁਝ ਵਾਰ ਦਿੱਤਾ, ਅਸੀਂ ਉਹਨੂੰ ਭੁੱਲ ਹੀ ਗਏ, ਅਹਿਸਾਨ ਫਰਾਮੋਸ਼ ਹੋ ਗਏ ਅਸੀਂ। ਨਹੀਂ, ਧੰਨ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਬਾਂਹ ਫੜੀ ਹੈ ਤੇ ਗੁਰੂ ਪਿਆਰਿਓ ਅਸੀਂ Guru Gobind Singh ਮਹਾਰਾਜ ਦੇ ਚਰਨ ਫੜਦੇ ਨੇ। ਜੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਬਾਂਹ ਨਹੀਂ ਨਾ ਫੜ ਛੱਡ ਰਹੇ, ਤੇ ਸਾਡਾ ਫਰਜ਼ ਬਣਦਾ ਅਸੀਂ ਸਤਿਗੁਰਾਂ ਦਾ ਲੜ ਵੀ ਨਾ ਛੱਡੀਏ। ਆਖੋ ਸਤਿਨਾਮ। ਇਹ ਗੱਲ ਜ਼ਿਹਨ ਵਿੱਚ ਵਸਾਉਣੀ ਪਏਗੀ, ਬੱਚਿਆਂ ਨੂੰ ਦੱਸਣੀ ਪਏਗੀ। ਬਹੁਤ ਗੁਰੂ ਹੋਏ ਨੇ ਦੁਨੀਆ 'ਤੇ, ਪਰ Guru Gobind Singh ਮਹਾਰਾਜ ਵਰਗਾ ਨਹੀਂ। ਇਹ ਦਾਅਵਾ ਅਸੀਂ ਤਾਂ ਕਰਦੇ ਹਾਂ, ਅਸੀਂ ਕਹਿੰਦੇ ਹਾਂ ਇਤਿਹਾਸ ਚੁੱਕ ਕੇ ਖਾਂ ਵੇਖੋ ਖਾਂ, ਦੁਨੀਆ 'ਤੇ ਐਸਾ ਕਿਹੜਾ ਗੁਰੂ ਹੋਇਆ ਜਿਹਨੇ ਆਪਣੇ ਪੁੱਤਰ ਮੈਦਾਨੇ ਜੰਗ ਵਿੱਚ ਭੇਜ ਕੇ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਵੇਖੇ ਹੁਣ? ਹੈ ਕੋਈ ਹੈ ਕੋਈ ਐਸਾ ਗੁਰੂ ਜਿਹਨੇ ਆਪਣੇ ਫਰਜ਼ੰਦਾਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਹੋਵੇ ਇਸ ਕੌਮ ਲਈ, ਮਨੁੱਖਤਾ ਲਈ? ਨਹੀਂ। ਇਸ ਕਰਕੇ ਕਹਿੰਦੇ ਆ Guru Gobind Singh ਮਹਾਰਾਜ ਵਰਗਾ ਕੋਈ ਹੈ ਨਹੀਂ ਤੇ ਨਾ ਕੋਈ ਹੋਵੇਗਾ। ਤਾਈਓ ਤਾਂ ਡਾਕਟਰ ਮੁਹੰਮਦ ਇਕਬਾਲ ਲਿਖਦਾ, ਓਏ ਸ਼ੂਦਰਾਂ ਲਈ ਇਸੇ ਕੋਈ ਜਗ੍ਹਾ ਨਹੀਂ ਸੀ। ਪਰ ਡਾਕਟਰ ਮੁਹੰਮਦ ਇਕਬਾਲ ਹੁਣ ਜਿਉਂਦਾ ਨਹੀਂ, ਜੇ ਕਿਤੇ ਜਿਉਂਦਾ ਹੁੰਦਾ ਉਹਨੂੰ ਦੱਸ ਦਿੰਦੇ, ਭਾਈ ਸ਼ੂਦਰਾਂ ਨੂੰ ਦਿਲ ਦੇ ਵਿੱਚ ਜੇ ਜਗ੍ਹਾ ਦਿੱਤੀ Guru Gobind Singh ਮਹਾਰਾਜ ਨੇ, ਜੇ ਜ਼ਮੀਨੀ ਪੱਧਰ 'ਤੇ ਜਗ੍ਹਾ ਦਿੱਤੀ, ਅਨੰਦਪੁਰ ਸਾਹਿਬ ਦੀ ਧਰਤੀ ਦਿੱਤੀ Guru Gobind Singh ਮਹਾਰਾਜ ਨੇ, ਤੇ Guru Gobind Singh ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਖ ਭੁੱਲਦੇ ਜਾਂਦੇ ਨੇ, ਉੱਥੇ ਕੁਝ ਵੀ ਨਹੀਂ ਕਰ ਸਕਦੇ। ਬਾਬਾ ਕਬੀਰ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਲੋਕ ਜੁਲਾਹਾ ਕਹਿੰਦੇ ਨੇ, ਉਹਨਾਂ ਨੇ ਬਾਣੀ ਦੇ ਵਿੱਚ ਇਹ ਗੱਲ ਸਪਸ਼ਟ ਲਿਖ ਦਿੱਤੀ ਸੀ, ਸਪਸ਼ਟ ਆਖੀ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨ ਲਾਗਈ ਜਿਉ ਬਾਂਸ ਬਜਾਈਐ ਫੂਕ। ਹੇ ਕਬੀਰ, ਉੱਥੇ ਸੱਚਾ ਸਤਿਗੁਰੂ ਵੀ ਕੁਝ ਨਹੀਂ ਕਰ ਸਕਦਾ ਜਿੱਥੇ ਸਿੱਖ ਹੀ ਸਮਝਣ ਨੂੰ ਤਿਆਰ ਨਹੀਂ। ਉੱਥੇ ਤਾਂ ਗੁਰੂ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਨੇ ਜੇ ਸਿੱਖ ਹੀ ਸਿੱਖਿਆ ਲੈਣ ਨੂੰ ਤਿਆਰ ਨਹੀਂ। ਇੱਥੇ ਤਾਂ ਉਹ ਗੱਲ ਹੋ ਜਾਂਦੀ ਹੈ ਜਿਵੇਂ ਬਾਂਸ ਦੇ ਵਿੱਚ ਫੂਕਾਂ ਮਾਰੀ ਚੱਲੋ, ਉਹ ਫੂਕ ਦੂਜੇ ਪਾਸੇ ਤਾਂ ਚਲੇ ਜਾਏਗੀ, ਪਰ ਬਾਂਸ ਵਿੱਚੋਂ ਬਾਂਸਰੀ ਦੀ ਆਵਾਜ਼ ਨਹੀਂ ਆਏਗੀ, ਵਿਸਲ ਨਹੀਂ ਵੱਜੇਗੀ।
ਇਸ ਕਰਕੇ ਗੁਰੂ ਪਿਆਰਿਓ, Guru Gobind Singh ਮਹਾਰਾਜ ਉੱਥੇ ਹੁਣ ਕੀ ਕਰਨ ਜਿੱਥੇ ਅਸੀਂ ਹੀ ਸਾਥ ਛੱਡ ਕੇ ਚੱਲੇ ਹਾਂ। ਜੇ ਅਸੀਂ ਹੀ Guru Gobind Singh ਮਹਾਰਾਜ ਦਾ ਸਾਥ ਛੱਡ ਕੇ ਚੱਲੇ ਹਾਂ ਤੇ ਮਹਾਰਾਜ ਉੱਥੇ ਕੀ ਕਰ ਸਕਦੇ ਨੇ? ਇਹ ਤਾਂ ਸਾਨੂੰ ਸੋਚਣਾ ਪਏਗਾ ਵੀ ਸਾਡੇ ਪੁਰਖਿਆਂ ਨੇ Guru Gobind Singh ਮਹਾਰਾਜ ਦਾ ਔਖੇ ਸਮੇਂ ਸਾਥ ਨਹੀਂ ਛੱਡਿਆ, ਅੱਜ ਅਸੀਂ ਸੋਹਣੀ ਜ਼ਿੰਦਗੀ ਬਤੀਤ ਕਰਦੇ ਹੋਏ ਕਿਉਂ ਸਾਥ ਛੱਡ ਰਹੇ ਹਾਂ? ਇਸ ਕਰਕੇ Guru Gobind Singh ਮਹਾਰਾਜ ਦੇ ਨਾਲ ਜੁੜੀਏ, ਸਤਿਗੁਰਾਂ ਦੇ ਇਤਿਹਾਸ ਨੂੰ ਪੜ੍ਹੀਏ।